ਮੇਰਾ ਨਾਮ ਗੁਰਲੀਨ ਆ, ਮੈਂ MA ਕਰਦੀ ਹਾਂ। ਅਸੀਂ ਦੋ ਭੈਣਾਂ ਤੇ ਇੱਕ ਭਰਾ ਆ। ਮੇਰੀ ਦੂਜੀ ਭੈਣ 12 ਤੱਕ ਪੜ੍ਹੀ ਹੋਈ ਆ। ਮੇਰੀ ਭੈਣ ਪੜ੍ਹਾਈ ਵਿੱਚ ਬਿਲਕੁਲ ਹੁਸ਼ਿਆਰ ਨਹੀਂ ਸੀ, ਇਸ ਕਰਕੇ ਉਹ 12 ਤੱਕ ਹੀ ਮਸਾਂ ਪੜ੍ਹੀ ਆ। ਹੁਣ ਉਹ ਹਟ ਗਈ ਆ ਤੇ ਘਰ ਵਿੱਚ ਫ੍ਰੀ ਹੁੰਦੀ ਆ। ਪਰ ਮੈਂ ਕਾਲਜ ਵਿੱਚ ਪੜ੍ਹਦੀ ਆ, ਮੇਰਾ ਭਰਾ ਵੀ ਪਲੱਸ 2 ਵਿੱਚ ਪੜ੍ਹਦਾ। ਮੇਰੀ ਆਪਣੇ ਭਰਾ ਨਾਲ ਘੱਟ ਹੀ ਬਣਦੀ ਆ, ਮੇਰੀ ਆਪਣੀ ਭੈਣ ਨਾਲ ਜ਼ਿਆਦਾ ਬਣਦੀ ਆ। ਮੇਰਾ ਭਰਾ ਛੋਟਾ ਆ, ਇਸ ਕਰਕੇ ਦੋਵੇਂ ਜਾਣੇ ਲੜਦੇ ਰਹਿੰਦੇ ਆ, ਪਰ ਮੰਮੀ ਮੇਰੇ ਭਰਾ ਦਾ ਜ਼ਿਆਦਾ ਕਰਦੀ ਆ। ਮੇਰੇ ਭਰਾ ਦਾ ਨਾਮ ਪ੍ਰਿੰਸ ਆ। ਜਦੋਂ ਮੈਂ ਆਪਣੇ ਭਰਾ ਨਾਲ ਲੜ ਪੈਂਦੀ ਆ ਤਾਂ ਮੰਮੀ ਮੈਨੂੰ ਕਹਿੰਦੀ ਆ ਕਿ ਮੈਂ ਤਾਂ ਇਹਨੂੰ ਸੁੱਖਾਂ ਸੁੱਖ ਕੇ ਮਸਾਂ ਲਿਆ, ਤੂੰ ਐਵੇਂ ਨਾ ਇਹਦੇ ਨਾਲ ਲੜਿਆ ਕਰ। ਇਸ ਤਰ੍ਹਾਂ ਮੇਰੀ ਮੰਮੀ ਨਾਲ ਵੀ ਲੜਾਈ ਹੋ ਜਾਂਦੀ ਸੀ। ਇੱਦਾਂ ਹੀ ਕਾਲਜ 'ਚ ਪੜ੍ਹਦੇ ਪੜ੍ਹਦੇ ਮੈਨੂੰ ਇੱਕ ਮੁੰਡੇ ਨਾਲ ਪਿਆਰ ਹੋ ਗਿਆ। ਉਹ ਮੁੰਡਾ ਕਾਲਜ ਵਿੱਚ ਪੜ੍ਹਦਾ ਨਹੀਂ ਸੀ, ਬਲਕਿ ਮੇਰਾ ਟੀਚਰ ਸੀ। ਜਿਸ ਦਿਨ ਦਾ ਉਹ ਟੀਚਰ ਕਾਲਜ ਵਿੱਚ ਆਇਆ ਸੀ, ਮੈਨੂੰ ਉਸੇ ਦਿਨ ਦਾ ਉਹਦੇ ਨਾਲ ਪਿਆਰ ਹੋ ਗਿਆ ਸੀ। ਮੈਂ ਚੋਰੀ ਚੋਰੀ ਰੋਜ਼ ਉਹਨੂੰ ਵੇਖਦੀ ਰਹਿੰਦੀ ਸੀ, ਪਰ ਉਹਨੂੰ ਨਹੀਂ ਪਤਾ ਸੀ ਕਿ ਮੈਂ ਉਹਨੂੰ ਪਿਆਰ ਕਰਦੀ ਹਾਂ। ਬਾਅਦ ਵਿੱਚ ਹੌਲੀ ਹੌਲੀ ਉਹਨੂੰ ਵੀ ਪਤਾ ਲੱਗ ਗਿਆ ਕਿ ਮੈਂ ਉਹਦੇ ਵੱਲ ਵੇਖਦੀ ਰਹਿੰਦੀ ਹਾਂ। ਫਿਰ ਉਹ ਵੀ ਮੇਰੇ ਵੱਲ ਵੇਖਣ ਲੱਗ ਪਿਆ। ਮੈਂ ਕਈ ਵਾਰ ਉਹਨੂੰ ਵੇਖ ਕੇ ਸਮਾਈਲਾਂ ਪਾਸ ਕਰਦੀ ਰਹਿੰਦੀ ਸੀ। ਹੌਲੀ ਹੌਲੀ ਸਾਡੀ ਆਪਸੀ ਗੱਲਬਾਤ ਹੋ ਗਈ, ਪਰ ਸਾਡੀ ਗੱਲਬਾਤ ਬਾਰੇ ਮੇਰੀ ਸਿਰਫ ਇੱਕ ਸਹੇਲੀ ਨੂੰ ਹੀ ਪਤਾ ਸੀ, ਜੋ ਮੇਰੀ ਬੈਸਟ ਫਰੈਂਡ ਸੀ। ਮੇਰੀ ਸਹੇਲੀ ਮੇਰੇ ਪਿੰਡ ਦੀ ਸੀ। ਮੇਰੇ ਟੀਚਰ ਦਾ ਨਾਮ ਰਾਜਵੀਰ ਸੀ। ਉਹ ਮੇਰੇ ਤੋਂ ਏਜ ਵਿੱਚ ਵੱਡਾ ਹੀ ਸੀ, ਪਰ ਮੈਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ ਸੀ। ਮੇਰੀ ਸਹੇਲੀ ਮੈਨੂੰ ਕਹਿਣ ਲੱਗ ਜਾਂਦੀ ਸੀ ਕਿ ਜ਼ਰੂਰ ਇਹਦਾ ਵਿਆਹ ਹੋਇਆ ਹੋਊ, ਕਿਉਂਕਿ ਇਹਦੀ ਉਮਰ ਤੇਰੇ ਨਾਲੋਂ ਵੱਡੀ ਆ। ਪਰ ਜਦੋਂ ਗੱਲਬਾਤ ਹੋਈ ਤਾਂ ਪਤਾ ਲੱਗਿਆ ਕਿ ਉਹਦਾ ਵਿਆਹ ਨਹੀਂ ਹੋਇਆ, ਉਹ ਅਜੇ ਕੁਆਰਾ ਆ ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ। ਮੈਂ ਰਾਜਵੀਰ ਨੂੰ ਪੁੱਛਿਆ ਕਿ ਤੁਸੀਂ ਅਜੇ ਤੱਕ ਵਿਆਹ ਕਿਉਂ ਨਹੀਂ ਕਰਵਾਇਆ, ਤਾਂ ਉਹ ਕਹਿਣ ਲੱਗੇ ਕਿ ਸ਼ਾਇਦ ਮੈਨੂੰ ਤੂੰ ਮਿਲਣਾ ਸੀ, ਮੈਂ ਤੇਰੇ ਨਾਲ ਵਿਆਹ ਕਰਵਾਉਣਾ ਸੀ, ਇਸ ਕਰਕੇ ਮੈਂ ਵਿਆਹ ਨਹੀਂ ਕਰਵਾਇਆ ਹੋਣਾ। ਮੈਨੂੰ ਬੜੀ ਖੁਸ਼ੀ ਹੁੰਦੀ ਸੀ ਕਿ ਮੈਨੂੰ ਸੱਚਾ ਪਿਆਰ ਮਿਲ ਗਿਆ। ਉਹ ਮੇਰਾ ਬਹੁਤ ਮੋਹ ਕਰਦੇ ਸੀ। ਉਹ ਮੈਨੂੰ ਹਮੇਸ਼ਾ ਕਹਿੰਦੇ ਸੀ ਕਿ ਮੈਂ ਵਿਆਹ ਕਰਵਾਉਣਾ ਤਾਂ ਸਿਰਫ ਤੇਰੇ ਨਾਲ ਕਰਵਾਉਣਾ, ਨਹੀਂ ਤਾਂ ਮੈਂ ਨਹੀਂ ਕਰਵਾਉਣਾ। ਮੈਨੂੰ ਪਤਾ ਸੀ ਮੇਰੇ ਘਰਦਿਆਂ ਨੇ ਤਾਂ ਮੰਨ ਹੀ ਜਾਣਾ, ਕਿਉਂਕਿ ਘਰਦਿਆਂ ਨੂੰ ਪੜ੍ਹਿਆ ਲਿਖਿਆ ਮੁੰਡਾ ਮਿਲਦਾ ਤੇ ਟੀਚਰ ਲੱਗਿਆ ਹੋਇਆ, ਹੋਰ ਮੇਰੇ ਘਰਦਿਆਂ ਨੂੰ ਕੀ ਚਾਹੀਦਾ ਸੀ। ਮੈਂ ਵੀ ਪੜ੍ਹੀ ਲਿਖੀ ਸੀ, ਥੋੜ੍ਹਾ ਟਾਈਮ ਤੱਕ ਮੈਂ ਵੀ ਟੀਚਰ ਹੀ ਬਣਨਾ ਸੀ। ਇਸ ਕਰਕੇ ਮੈਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਮੈਨੂੰ ਮੁੰਡਾ ਵਧੀਆ ਮਿਲ ਗਿਆ। ਇਸ ਤਰ੍ਹਾਂ ਹੀ ਜਦੋਂ ਵੀ ਮੈਂ ਕਾਲਜ ਜਾਂਦੀ ਸੀ ਤਾਂ ਮੈਂ ਕਦੇ ਵੀ ਕਿਸੇ ਸਾਹਮਣੇ ਰਾਜਵੀਰ ਨੂੰ ਨਹੀਂ ਬੁਲਾਇਆ ਸੀ। ਕੁੜੀਆਂ ਸਾਹਮਣੇ ਮੈਂ ਸਰ ਕਹਿ ਕੇ ਹੀ ਬੁਲਾਉਂਦੀ ਸੀ, ਪਰ ਫੋਨ 'ਤੇ ਮੈਂ ਉਹਨੂੰ ਨਾਮ ਲੈ ਕੇ ਬੁਲਾਉਂਦੀ ਸੀ। ਇਸ ਤਰ੍ਹਾਂ ਹੀ ਦਿਨੋਂ ਦਿਨ ਮੈਨੂੰ ਉਹਦੇ ਨਾਲ ਜ਼ਿਆਦਾ ਅਟੈਚਮੈਂਟ ਹੋਣ ਲੱਗ ਗਈ ਸੀ। ਸਾਡੀ ਗੱਲਬਾਤ ਹੋਈ ਨੂੰ ਹੁਣ ਪੂਰਾ 1 ਸਾਲ ਹੋ ਗਿਆ ਸੀ। ਰਾਜਵੀਰ ਮੈਨੂੰ ਕਹਿੰਦੇ ਸੀ ਕਿ ਮੈਂ ਤੈਨੂੰ ਬਾਹਰ ਕਿਤੇ ਮਿਲਣਾ ਚਾਹੁੰਦਾ। ਅਸੀਂ 1 ਸਾਲ ਵਿੱਚ ਕਿਤੇ ਵੀ ਮਿਲੇ ਨਹੀਂ ਸੀ, ਸਿਰਫ ਫੋਨ 'ਤੇ ਹੀ ਗੱਲ ਕਰਦੇ ਸੀ। ਅਸੀਂ ਕਾਲਜ ਦੇ ਕਮਰੇ ਵਿੱਚ ਜੇ ਕਿਤੇ ਇਕੱਲੇ ਹੁੰਦੇ ਸੀ ਤਾਂ ਥੋੜ੍ਹੀ ਗੱਲਬਾਤ ਕਰ ਲੈਂਦੇ ਸੀ, ਪਰ ਇਕੱਲੇ ਸਾਨੂੰ ਕਦੇ ਵੀ ਮੌਕਾ ਨਹੀਂ ਮਿਲਿਆ ਸੀ। ਕਲਾਸ ਵਿੱਚ ਤਾਂ ਮੇਰੀ ਸਹੇਲੀ ਹਮੇਸ਼ਾ ਮੇਰੇ ਨਾਲ ਹੁੰਦੀ ਸੀ। ਮੇਰਾ ਵੀ ਬਹੁਤ ਮਨ ਕਰਦਾ ਸੀ ਕਿ ਮੈਂ ਰਾਜਵੀਰ ਨੂੰ ਇਕੱਲੇ ਵਿੱਚ ਮਿਲਾਂ ਤੇ ਅਸੀਂ ਢੇਰ ਸਾਰੀਆਂ ਗੱਲਾਂ ਕਰੀਏ, ਯਾਨੀ ਕਿ ਅਸੀਂ ਆਹਮੋ ਸਾਹਮਣੇ ਬੈਠ ਕੇ ਗੱਲਾਂ ਕਰੀਏ। ਪਰ ਮੈਂ ਇਸ ਤਰ੍ਹਾਂ ਇਕੱਲੀ ਕਿਤੇ ਨਹੀਂ ਗਈ ਸੀ। ਤਾਂ ਮੈਂ ਰਾਜਵੀਰ ਨੂੰ ਕਿਹਾ ਕਿ ਮੈਂ ਇਸ ਤਰ੍ਹਾਂ ਇਕੱਲੀ ਸ਼ਹਿਰ ਵਿੱਚ ਨਹੀਂ ਆ ਸਕਦੀ। ਤਾਂ ਉਹ ਕਹਿਣ ਲੱਗੇ, ਲੈ ਇਹਦੇ ਵਿੱਚ ਕਿਹੜੀ ਵੱਡੀ ਗੱਲ ਆ, ਤੂੰ ਕੋਈ ਨਾ ਕੋਈ ਬਹਾਨਾ ਮਾਰ ਕੇ ਆ ਜਾ, ਬਸ ਮੈਂ ਤਾਂ ਤੈਨੂੰ ਮਿਲਣਾ ਚਾਹੁੰਦਾ, ਨਾਲੇ ਸਾਰਾ ਦਿਨ ਮੇਰੇ ਕੋਲ ਰਹੀਂ, ਆਪਾਂ ਕਿਤੇ ਰੂਮ ਲੈ ਕੇ ਇਕੱਠੇ ਬੈਠਾਂਗੇ, ਗੱਲਾਂ ਬਾਤਾਂ ਕਰਾਂਗੇ, ਨਾਲੇ ਲੋਕ ਤਾਂ ਗੱਲਬਾਤ ਮਗਰੋਂ ਕਰਦੇ ਆ, ਪਹਿਲਾਂ ਮਿਲਣ ਦੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ, ਪਰ ਆਪਣੀ ਗੱਲਬਾਤ ਨੂੰ ਤਾਂ ਹੁਣ 1 ਸਾਲ ਹੋ ਗਿਆ, ਆਪਾਂ ਤਾਂ ਕਦੇ ਵੀ ਨਹੀਂ ਮਿਲੇ, ਤੂੰ ਆਪ ਹੀ ਦੇਖ ਲੈ ਹੁਣ ਆਪਾਂ ਨੂੰ ਮਿਲਣਾ ਚਾਹੀਦਾ ਕਿ ਨਹੀਂ। ਕੱਲ੍ਹ ਨੂੰ ਆਪਾਂ ਸਾਰੀ ਜ਼ਿੰਦਗੀ ਇਕੱਠਿਆਂ ਨੇ ਬਿਤਾਉਣੀ ਆ, ਇਸ ਕਰਕੇ ਹੁਣ ਆਪਾਂ ਨੂੰ ਮਿਲਣਾ ਤਾਂ ਚਾਹੀਦਾ ਹੀ ਆ। ਮੈਂ ਰਾਜਵੀਰ ਨੂੰ ਕਿਹਾ ਕਿ ਚਲੋ ਕੋਈ ਗੱਲ ਨਹੀਂ, ਮੈਂ ਕੋਸ਼ਿਸ਼ ਕਰੂੰਗੀ। ਰਾਜਵੀਰ ਮੈਨੂੰ ਕਹਿਣ ਲੱਗੇ, ਤੂੰ ਆਪਣੇ ਘਰਦਿਆਂ ਨੂੰ ਕਹਿ ਕਿ ਮੈਂ ਟਿਊਸ਼ਨ ਰੱਖਣੀ ਆ। ਤਾਂ ਮੈਂ ਕਿਹਾ ਮੇਰਾ ਸਿਲੇਬਸ ਇੰਨਾ ਨਹੀਂ ਹੈਗਾ, ਮੈਂ ਟਿਊਸ਼ਨ ਦਾ ਬਹਾਨਾ ਨਹੀਂ ਲਾ ਸਕਦੀ। ਤਾਂ ਰਾਜਵੀਰ ਮੈਨੂੰ ਕਹਿੰਦੇ, ਲੈ ਤੂੰ ਤਾਂ ਸਿਰਫ ਪੜ੍ਹਨ ਦਾ ਬਹਾਨਾ ਹੀ ਲਾਉਣਾ, ਤੂੰ ਕਹਿ ਦੀ ਕਿ ਬਹੁਤ ਔਖਾ ਸਿਲੇਬਸ ਆ ਜਿਹੜਾ ਮੈਨੂੰ ਸਮਝ ਨਹੀਂ ਆਉਂਦਾ, ਮੈਨੂੰ ਟਿਊਸ਼ਨ ਦੀ ਲੋੜ ਆ, ਇਸ ਤਰ੍ਹਾਂ ਕਹਿ ਕੇ ਤੂੰ ਟਿਊਸ਼ਨ ਲੱਗ ਜਾ ਤੇ ਉੱਥੇ ਆਪਾਂ ਆਰਾਮਦਾਰੀ ਨਾਲ ਮਿਲ ਲਿਆ ਕਰਾਂਗੇ, ਤੈਨੂੰ ਟਿਊਸ਼ਨ ਟੀਚਰ ਮੈਂ ਲੱਭ ਕੇ ਦਊਂਗਾ। ਮੈਨੂੰ ਰਾਜਵੀਰ ਦਾ ਆਈਡੀਆ ਚੰਗਾ ਲੱਗਿਆ, ਪਰ ਇਸ ਬਾਰੇ ਮੈਂ ਘਰੇ ਗੱਲ ਕਰਨ ਤੋਂ ਬਹੁਤ ਡਰਦੀ ਸੀ। ਮੇਰੇ ਡੈਡੀ ਦਾ ਸੁਭਾਅ ਬਹੁਤ ਗਰਮ ਸੀ, ਮੰਮੀ ਵੀ ਮੇਰੀ ਜ਼ਿਆਦਾ ਨਰਮ ਨਹੀਂ ਸੀ, ਉਹ ਵੀ ਹਰੇਕ ਗੱਲ ਦੀ ਪੂਰੀ ਛਾਣਬੀਣ ਕਰਦੀ ਸੀ। ਰਾਜਵੀਰ ਦੇ ਘਰ ਸੁੱਖ ਤੋਂ ਇਲਾਵਾ ਉਹਦੇ ਮੰਮੀ ਡੈਡੀ ਸੀ। ਮੈਨੂੰ ਇਹ ਚੀਜ਼ ਬੜੀ ਚੰਗੀ ਲੱਗਦੀ ਸੀ ਕਿ ਚੱਲ ਹਲਕੀ ਜਿਹੀ ਫੈਮਿਲੀ ਆ, ਜ਼ਿਆਦਾ ਵੱਡੀ ਫੈਮਿਲੀ ਵੀ ਨਹੀਂ ਆ, ਮੈਂ ਤਾਂ ਆਪਣਾ ਇਸ ਫੈਮਿਲੀ ਵਿੱਚ ਮੌਜ ਕਰੂੰਗੀ। ਤੇ ਰਾਜਵੀਰ ਵੀ ਵਧੀਆ ਕਮਾਉਂਦਾ ਸੀ ਤੇ ਸੋਹਣਾ ਸੁਨੱਖਾ ਵੀ ਸੀ। ਮੈਂ ਰਾਜਵੀਰ ਨੂੰ ਕਈ ਵਾਰ ਕਿਹਾ ਸੀ ਕਿ ਆਪਾਂ ਮੰਗਣੀ ਕਰਵਾ ਲੈਂਦੇ ਹਾਂ, ਕਿਉਂਕਿ ਮੇਰੀ ਭੈਣ ਅਜੇ ਕੁਆਰੀ ਆ, ਉਹ ਮੇਰੇ ਨਾਲੋਂ ਵੱਡੀ ਆ, ਪਹਿਲਾਂ ਘਰ ਦੇ ਉਹਦਾ ਵਿਆਹ ਕਰਨਗੇ, ਆਪਾਂ ਦੁਨੀਆ ਤੋਂ ਚੋਰੀ ਚੋਰੀ ਸਿਰਫ ਘਰਦਿਆਂ ਨਾਲ ਗੱਲ ਕਰਕੇ ਸ਼ਗਨ ਜਿਹਾ ਪਵਾ ਲੈਂਦੇ ਹਾਂ, ਇੰਨੇ ਨਾਲ ਮੇਰੇ ਮਨ ਨੂੰ ਵੀ ਤਸੱਲੀ ਹੋ ਜਾਊਗੀ ਕਿ ਆਪਣਾ ਰਿਸ਼ਤਾ ਪੱਕਾ ਹੋ ਗਿਆ, ਮੈਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ ਰਹੂਗਾ। ਤਾਂ ਰਾਜਵੀਰ ਮੈਨੂੰ ਕਹਿਣ ਲੱਗੇ, ਕਿਉਂ ਤੈਨੂੰ ਮੇਰੇ 'ਤੇ ਵਿਸ਼ਵਾਸ ਨਹੀਂ ਆ ਜੋ ਤੈਨੂੰ ਤਸੱਲੀ ਚਾਹੀਦੀ ਆ? ਜਦੋਂ ਮੈਂ ਤੈਨੂੰ ਇੱਕ ਵਾਰੀ ਕਹਿ ਦਿੱਤਾ ਕਿ ਮੈਂ ਵਿਆਹ ਤੇਰੇ ਨਾਲ ਹੀ ਕਰਵਾਉਣਾ ਤੇ ਮੈਂ ਤੈਨੂੰ ਇੰਨਾ ਪਿਆਰ ਕਰਦਾ, ਤੈਨੂੰ ਅਜੇ ਮੇਰੇ ਪਿਆਰ ਦਾ ਕੋਈ ਸਬੂਤ ਚਾਹੀਦਾ? ਤਾਂ ਮੈਂ ਰਾਜਵੀਰ ਨੂੰ ਕਿਹਾ, ਨਹੀਂ ਨਹੀਂ, ਗੱਲ ਉਹ ਨਹੀਂ ਆ, ਉਹ ਤਾਂ ਬਸ ਮੈਨੂੰ ਇਹ ਆ ਕਿ ਮੇਰੇ ਘਰ ਦੇ ਮੇਰੇ ਲਈ ਕਿਤੇ ਹੋਰ ਮੁੰਡਾ ਨਾ ਵੇਖ ਲੈਣ, ਇਸ ਕਰਕੇ ਮੈਂ ਕਹਿੰਦੀ ਸੀ। ਤਾਂ ਰਾਜਵੀਰ ਮੈਨੂੰ ਕਹਿਣ ਲੱਗੇ, ਤੇਰੇ ਲਈ ਮੁੰਡਾ ਅਜੇ ਕਿੱਥੋਂ ਵੇਖ ਲੈਣਗੇ, ਅਜੇ ਤੇਰੀ ਭੈਣ ਕੁਆਰੀ ਬੈਠੀ ਆ, ਘਰ ਦੇ ਪਹਿਲਾਂ ਉਹਦੇ ਲਈ ਮੁੰਡਾ ਵੇਖਣਗੇ, ਉਹਦਾ ਰਿਸ਼ਤਾ ਕਰਨਗੇ, ਫਿਰ ਤੇਰੀ ਵਾਰੀ ਆਊਗੀ, ਤੂੰ ਐਵੇਂ ਨਾ ਜ਼ਿਆਦਾ ਫਿਕਰ ਕਰਿਆ ਕਰ, ਜਦੋਂ ਮੈਂ ਤੇਰੇ ਨਾਲ ਖੜ੍ਹਾ ਆ। ਰਾਜਵੀਰ ਦੀ ਇੰਨੀ ਗੱਲ ਕਹਿਣ ਨਾਲ ਮੇਰੇ ਮਨ ਨੂੰ ਤਸੱਲੀ ਜਿਹੀ ਹੋ ਜਾਂਦੀ ਸੀ ਕਿ ਚਲੋ ਕੋਈ ਗੱਲ ਨਹੀਂ, ਜਦੋਂ ਮੈਂ ਸੱਚਾ ਪਿਆਰ ਕਰਦੀ ਤਾਂ ਰੱਬ ਮੇਰੇ ਨਾਲ ਆ। ਮੈਨੂੰ ਰਾਜਵੀਰ 'ਤੇ ਆਪਣੇ ਨਾਲੋਂ ਜ਼ਿਆਦਾ ਯਕੀਨ ਸੀ। ਹੁਣ ਮੈਂ ਇੱਕ ਦਿਨ ਆਪਣੇ ਘਰ ਗੱਲ ਕੀਤੀ ਕਿ ਮੈਨੂੰ ਟਿਊਸ਼ਨ ਦੀ ਬਹੁਤ ਲੋੜ ਆ, ਮੈਨੂੰ ਟਿਊਸ਼ਨ ਲਗਾ ਦਿਓ। ਮੇਰਾ ਭਰਾ ਕਹਿਣ ਲੱਗਾ, ਲੈ ਐਮਏ ਵਿੱਚ ਕੌਣ ਟਿਊਸ਼ਨ ਰੱਖਦਾ ਹੁੰਦਾ ਆ? ਤਾਂ ਮੈਂ ਆਪਣੇ ਭਰਾ ਨੂੰ ਕਿਹਾ ਕਿ ਤੂੰ ਚੁੱਪ ਕਰਕੇ ਬੈਠ ਜਾ, ਤੈਨੂੰ ਪਤਾ ਮੈਂ ਇੰਗਲਿਸ਼ ਦੀ ਐਮਏ ਕਰਦੀ ਹਾਂ ਤੇ ਇੰਗਲਿਸ਼ ਵਿੱਚ ਮੈਨੂੰ ਕਿੰਨੀ ਦਿੱਕਤ ਆਉਂਦੀ ਆ, ਮੈਂ ਕਿਹੜਾ ਪਹਿਲਾਂ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹੀ ਹਾਂ ਜੋ ਮੇਰੀ ਇੰਗਲਿਸ਼ ਇੰਨੀ ਹਾਈ ਹੋਊਗੀ। ਮੈਂ ਤਾਂ ਸਰਕਾਰੀ ਸਕੂਲ ਵਿੱਚ ਪੜ੍ਹੀ ਹਾਂ ਅਤੇ ਹੁਣ ਮੈਨੂੰ MA ਵਿੱਚ ਬੜੀ ਦਿੱਕਤ ਆਉਂਦੀ ਆ, ਇਸ ਕਰਕੇ ਮੈਨੂੰ ਟਿਊਸ਼ਨ ਰੱਖਣੀ ਹੀ ਪੈਣੀ। ਤਾਂ ਮੇਰਾ ਭਰਾ ਕਹਿਣ ਲੱਗਾ, ਜੇ ਤੈਨੂੰ ਇੰਗਲਿਸ਼ ਨਹੀਂ ਆਉਂਦੀ ਸੀ ਤਾਂ ਤੂੰ ਇੰਗਲਿਸ਼ ਦੀ MA ਕਿਉਂ ਕਰਨ ਲੱਗੀ ਆ? ਤੂੰ ਹਿਸਟਰੀ ਦੀ MA ਕਰਨੀ ਸੀ, ਉਹ ਕਿੰਨੀ ਸੌਖੀ ਆ, ਜਾਂ ਤੂੰ ਪੰਜਾਬੀ ਦੀ MA ਕਰਨੀ ਸੀ। ਤਾਂ ਮੈਂ ਆਪਣੇ ਭਰਾ ਨੂੰ ਕਿਹਾ, ਤੂੰ ਕਿਹੜਾ ਕਾਲਜ ਵਿੱਚ ਪੜ੍ਹਦਾ ਜੋ ਤੈਨੂੰ ਇਹਨਾਂ ਚੀਜ਼ਾਂ ਬਾਰੇ ਜ਼ਿਆਦਾ ਨੌਲੇਜ ਆ? ਤਾਂ ਉਹ ਕਹਿੰਦਾ, ਮੈਨੂੰ ਸਭ ਕੁਝ ਪਤਾ ਆ, ਹਰੇਕ ਪੜ੍ਹਾਈ ਦਾ ਮੈਨੂੰ ਪਤਾ ਆ, ਮੈਂ ਤੇਰੇ ਨਾਲੋਂ ਵੱਧ ਨੌਲੇਜ ਰੱਖਦਾ। ਤਾਂ ਮੈਂ ਮੰਮੀ ਨੂੰ ਕਿਹਾ ਕਿ ਤੁਸੀਂ ਮੇਰੀ ਗੱਲ ਦਾ ਜਵਾਬ ਨਹੀਂ ਦਿੰਦੇ। ਤਾਂ ਮੰਮੀ ਕਹਿਣ ਲੱਗੀ, ਪੁੱਤ ਸ਼ਹਿਰ ਟਿਊਸ਼ਨ ਜਾਣਾ ਪਿਆ ਕਰਨਾ, ਇਸ ਕਰਕੇ ਇਹ ਗੱਲ ਮੈਨੂੰ ਚੰਗੀ ਨਹੀਂ ਲੱਗਦੀ। ਨਾਲੇ ਤੈਨੂੰ ਤੇਰੇ ਡੈਡੀ ਦੇ ਸੁਭਾਅ ਦਾ ਪਤਾ ਹੀ ਆ, ਉਹਨੇ ਤੈਨੂੰ ਕਿੱਥੇ ਇਕੱਲੇ ਸ਼ਹਿਰ ਤੋਰਨਾ, ਇਸ ਕਰਕੇ ਤੂੰ ਘਰ ਵਿੱਚ ਹੀ ਆਪਣੀ ਤਿਆਰੀ ਕਰ ਲਾ। ਤਾਂ ਮੈਂ ਕਿਹਾ, ਨਹੀਂ ਮੈਨੂੰ ਨਹੀਂ ਪਤਾ, ਮੈਨੂੰ ਘਰ ਵਿੱਚ ਸਮਝ ਨਹੀਂ ਲੱਗਦਾ, ਮੈਨੂੰ ਟਿਊਸ਼ਨ ਲਾਓ। ਤਾਂ ਮੰਮੀ ਕਹਿਣ ਲੱਗੀ, ਮੈਂ ਇੱਕ ਵਾਰ ਤੇਰੇ ਡੈਡੀ ਨਾਲ ਗੱਲ ਕਰਕੇ ਵੇਖ ਲੂੰਗੀ, ਪਰ ਜੇ ਉਹਨੇ ਮਨਾ ਕਰਤਾ ਫਿਰ ਤੂੰ ਜਿੱਦ ਨਾ ਕਰੀਂ। ਮੈਂ ਕਿਹਾ ਠੀਕ ਹੈ, ਤੁਸੀਂ ਇੱਕ ਵਾਰ ਡੈਡੀ ਨਾਲ ਗੱਲ ਕਰਕੇ ਵੇਖੋ। ਜਦੋਂ ਡੈਡੀ ਰਾਤ ਨੂੰ ਘਰ ਆਏ ਤਾਂ ਮੰਮੀ ਨੇ ਡੈਡੀ ਕੋਲ ਗੱਲ ਕੀਤੀ। ਮੈਂ ਤੇ ਮੇਰਾ ਭਰਾ ਵੀ ਉੱਥੇ ਬੈਠੇ ਰੋਟੀ ਖਾ ਰਹੇ ਸੀ ਤੇ ਮੇਰੀ ਭੈਣ ਰੋਟੀ ਪਕਾ ਰਹੀ ਸੀ। ਮੰਮੀ ਨੇ ਡੈਡੀ ਨੂੰ ਕਿਹਾ ਕਿ ਕੁੜੀ ਦੀ ਪੜ੍ਹਾਈ ਬੜੀ ਔਖੀ ਆ, ਇਹਨੂੰ ਟਿਊਸ਼ਨ ਰੱਖਣੀ ਪੈਣੀ ਆ। ਤਾਂ ਡੈਡੀ ਕਹਿੰਦੇ ਕਿੱਥੇ? ਤਾਂ ਮੰਮੀ ਕਹਿੰਦੇ ਹੁਣ ਇਹਦੀ ਪੜ੍ਹਾਈ ਵਾਲੀ ਮੈਡਮ ਤਾਂ ਸ਼ਹਿਰ ਵਿੱਚ ਹੀ ਮਿਲਣੀ ਆ। ਤਾਂ ਡੈਡੀ ਕਹਿੰਦਾ ਲੈ ਸ਼ਹਿਰ ਕੱਲੀ ਜਾਇਆ ਕਰੂਗੀ? ਤਾਂ ਮੰਮੀ ਕਹਿੰਦੀ ਚੱਲ ਕੋਈ ਨਾ, ਮੁੰਡਾ ਛੱਡ ਆਇਆ ਕਰੂ ਤੇ ਮੁੰਡਾ ਹੀ ਲੈ ਆਇਆ ਕਰੂ। ਤਾਂ ਉਦੋਂ ਹੀ ਮੇਰਾ ਭਰਾ ਬੋਲ ਪਿਆ ਕਿ ਮੈਂ ਨਹੀਂ ਛੱਡਣ ਛੁੱਡਣ ਜਾਣਾ, ਮੈਨੂੰ ਨਹੀਂ ਪਤਾ, ਰੋਜ਼-ਰੋਜ਼ ਮੇਰੇ ਕੋਲੋਂ ਨਹੀਂ ਲੈ ਕੇ ਆਇਆ ਜਾਇਆ ਕਰਨਾ। ਤਾਂ ਮੈਂ ਕਿਹਾ ਮੈਂ ਆਪੇ ਬੱਸ 'ਤੇ ਚਲੀ ਜਾਇਆ ਕਰੂੰਗੀ। ਤਾਂ ਡੈਡੀ ਕਹਿੰਦਾ ਨਹੀਂ ਨਹੀਂ, ਬੱਸ 'ਤੇ ਨਹੀਂ ਜਾਣਾ, ਜੇ ਤੂੰ ਟਿਊਸ਼ਨ ਲੱਗਣਾ ਹੀ ਆ ਤਾਂ ਮੁੰਡਾ ਤੈਨੂੰ ਛੱਡ ਕੇ ਆਇਆ ਕਰੂ ਤੇ ਬਾਅਦ ਵਿੱਚ ਜਦੋਂ ਆਉਣਾ ਹੋਇਆ ਕਰੂ ਤਾਂ ਦੁਬਾਰਾ ਲੈ ਆਇਆ ਕਰੂਗਾ। ਤਾਂ ਮੇਰਾ ਭਰਾ ਕਹਿੰਦਾ ਮੈਨੂੰ ਨਹੀਂ ਪਤਾ, ਮੈਂ ਨਹੀਂ ਜਾਇਆ ਕਰਨਾ। ਤਾਂ ਡੈਡੀ ਕਹਿੰਦੇ ਤੂੰ ਹੀ ਜਾਇਆ ਕਰਨਾ ਆ। ਤਾਂ ਮੇਰਾ ਭਰਾ ਔਖਾ ਜਿਹਾ ਮੇਰੇ ਵੱਲ ਵੇਖ ਰਿਹਾ ਸੀ, ਪਰ ਉਹਨੂੰ ਡੈਡੀ ਦੀ ਗੱਲ ਤਾਂ ਮੰਨਣੀ ਪੈਣੀ ਸੀ। ਹੁਣ ਇਹ ਪੰਗਾ ਪੈ ਗਿਆ ਸੀ ਕਿ ਮੈਨੂੰ ਉਹਨੇ ਟਿਊਸ਼ਨ ਵਾਲੀ ਦੇ ਘਰ ਦੇ ਅੱਗੇ ਛੱਡ ਕੇ ਆਇਆ ਕਰਨਾ ਸੀ ਤੇ ਉੱਥੋਂ ਹੀ ਲੈ ਕੇ ਆਇਆ ਕਰਨਾ ਸੀ। ਹੁਣ ਮੈਂ ਰਾਜਵੀਰ ਨਾਲ ਮੁਲਾਕਾਤ ਕਿਵੇਂ ਕਰ ਸਕਦੀ ਸੀ? ਤਾਂ ਇਹ ਗੱਲ ਮੈਂ ਫੋਨ 'ਤੇ ਰਾਜਵੀਰ ਨੂੰ ਦੱਸੀ ਤਾਂ ਉਹ ਮੈਨੂੰ ਕਹਿਣ ਲੱਗੇ ਕੋਈ ਚੱਕਰ ਨਹੀਂ, ਤੈਨੂੰ ਉੱਥੇ ਉਤਾਰ ਕੇ ਜਾਇਆ ਕਰੂ, ਉੱਥੋਂ ਤੂੰ ਮੇਰੇ ਨਾਲ ਬੈਠ ਜਾਇਆ ਕਰੀਂ। ਜਿਸ ਤਰ੍ਹਾਂ ਆਪਾਂ ਮਿਲਣਾ ਹੋਇਆ ਕਰੂ, ਉਹਨੂੰ ਕਿਹੜਾ ਪਤਾ ਲੱਗਣਾ ਕਿ ਤੂੰ ਟਿਊਸ਼ਨ 'ਤੇ ਗਈ ਆ ਜਾਂ ਤੂੰ ਮੇਰੇ ਨਾਲ ਗਈ ਆ। ਤਾਂ ਮੈਂ ਕਿਹਾ ਇਹ ਤਾਂ ਮੈਂ ਸੋਚਿਆ ਹੀ ਨਹੀਂ ਸੀ। ਤਾਂ ਮੈਂ ਕਿਹਾ ਜੇ ਟਿਊਸ਼ਨ ਵਾਲੀ ਮੈਡਮ ਨੂੰ ਪਤਾ ਲੱਗ ਗਿਆ ਫੇਰ? ਤਾਂ ਉਹ ਕਹਿਣ ਲੱਗਾ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ। ਤਾਂ ਮੈਂ ਕਿਹਾ ਠੀਕ ਆ। ਹੁਣ ਮੈਂ ਟਿਊਸ਼ਨ 'ਤੇ ਜਾਣ ਲੱਗ ਗਈ ਸੀ। ਮੈਨੂੰ ਇੱਕ ਕੁੜੀ ਟਿਊਸ਼ਨ ਪੜ੍ਹਾਉਂਦੀ ਸੀ। ਉਹ ਕੁੜੀ ਬਹੁਤ ਵਧੀਆ ਪੜ੍ਹਾਉਂਦੀ ਸੀ ਅਤੇ ਮੇਰੇ ਨਾਲੋਂ ਕਾਫੀ ਵੱਡੀ ਸੀ। ਉਹਦੀ ਰਾਜਵੀਰ ਨਾਲ ਜਾਣ ਪਛਾਣ ਸੀ, ਪਰ ਉਹਨੂੰ ਸਾਡੇ ਰਿਸ਼ਤੇ ਬਾਰੇ ਨਹੀਂ ਪਤਾ ਸੀ।
ਰਾਜਵੀਰ ਨੇ ਤਾਂ ਸਿਰਫ ਇਹ ਕਿਹਾ ਸੀ ਕਿ ਮੇਰੀ ਸਟੂਡੈਂਟ ਆ ਤੇ ਸਾਡੇ ਕਾਲਜ ਵਿੱਚ ਪੜ੍ਹਦੀ ਆ। ਮੇਰਾ ਭਰਾ ਬਿਲਕੁਲ ਉਸ ਟਿਊਸ਼ਨ ਵਾਲੀ ਦੇ ਘਰ ਦੇ ਸਾਹਮਣੇ ਮੈਨੂੰ ਉਤਾਰ ਕੇ ਆਉਂਦਾ ਸੀ ਤੇ ਨਾਲ ਹੀ ਉਹ ਵਾਪਸ ਚਲਾ ਜਾਂਦਾ ਸੀ। ਟਿਊਸ਼ਨ ਵਾਲੀ ਦੇ ਘਰ ਦੇ ਬਾਹਰ ਕੈਮਰੇ ਲੱਗੇ ਹੋਏ ਸੀ। ਮੈਂ ਰਾਜਵੀਰ ਨੂੰ ਦੱਸਿਆ ਕਿ ਉਹ ਕੈਮਰੇ ਵਿੱਚ ਆਪਣੇ ਸਟੂਡੈਂਟ ਬਾਹਰ ਵੇਖਦੀ ਰਹਿੰਦੀ ਆ, ਇੱਥੋਂ ਨਿਕਲਣਾ ਬਹੁਤ ਮੁਸ਼ਕਲ ਆ। ਤਾਂ ਰਾਜਵੀਰ ਮੈਨੂੰ ਕਹਿਣ ਲੱਗੇ ਕਿ ਚੱਲ ਇਸ ਤਰ੍ਹਾਂ ਕਰਦੇ ਆ, ਤੂੰ ਕਿਸੇ ਦਿਨ ਟਿਊਸ਼ਨ ਵਾਲੀ ਨੂੰ ਬਹਾਨਾ ਮਾਰ ਦੇਵੀਂ ਕਿ ਮੈਂ ਅੱਜ ਘਰ ਜਲਦੀ ਜਾਣਾ, ਮੇਰਾ ਭਰਾ ਆਉਣ ਵਾਲਾ, ਇਸ ਤਰ੍ਹਾਂ ਕਹਿ ਕੇ ਤੂੰ ਬਾਹਰ ਨਿਕਲ ਆਈਂ, ਤੂੰ ਕਹਿ ਦੇਵੀਂ ਕਿ ਮੈਂ ਬਾਜ਼ਾਰ ਵਿੱਚੋਂ ਕੁਝ ਲੈਣਾ, ਉਸ ਤੋਂ ਬਾਅਦ ਮੈਂ ਆਪਣੇ ਭਰਾ ਨਾਲ ਉੱਧਰ ਹੀ ਚਲੀ ਜਾਣਾ। ਤੇ ਮੈਂ ਅਗਲੇ ਦਿਨ ਇਸ ਤਰ੍ਹਾਂ ਹੀ ਕੀਤਾ। ਮੈਂ ਟਿਊਸ਼ਨ ਵਾਲੀ ਕੋਲ ਚਲੀ ਗਈ ਤੇ ਮੈਂ ਅੱਧਾ ਘੰਟਾ ਪੜ੍ਹ ਕੇ ਮੈਂ ਉਹਨੂੰ ਕਹਿ ਦਿੱਤਾ ਕਿ ਮੇਰਾ ਭਰਾ ਬਾਜ਼ਾਰ ਵਿੱਚ ਖੜ੍ਹਾ ਆ ਤੇ ਮੈਂ ਉਹਦੇ ਨਾਲ ਜਾਣਾ, ਅਸੀਂ ਉੱਥੋਂ ਸਮਾਨ ਲੈਣਾ। ਤਾਂ ਟਿਊਸ਼ਨ ਵਾਲੀ ਮੈਨੂੰ ਕਹਿੰਦੀ ਠੀਕ ਹੈ ਚਲੀ ਜਾ। ਤੇ ਮੈਂ ਉੱਥੋਂ ਨਿਕਲ ਗਈ ਤੇ ਥੋੜ੍ਹੀ ਅੱਗੋਂ ਆ ਕੇ ਮੈਂ ਰਾਜਵੀਰ ਦੀ ਗੱਡੀ ਵਿੱਚ ਬੈਠ ਗਈ। ਮੈਂ ਤੇ ਰਾਜਵੀਰ ਇੱਕ ਹੋਟਲ ਵਿੱਚ ਗਏ। ਪਹਿਲਾਂ ਹੀ ਰਾਜਵੀਰ ਨੇ ਰੂਮ ਬੁੱਕ ਕਰਾਇਆ ਹੋਇਆ ਸੀ। ਅਸੀਂ ਉਸ ਰੂਮ ਵਿੱਚ ਚਲੇ ਗਏ। ਰੂਮ ਵਿੱਚ ਅਸੀਂ ਇੱਕ ਬੈੱਡ 'ਤੇ ਬੈਠ ਗਏ। ਜਦੋਂ ਹੀ ਮੈਨੂੰ ਰਾਜਵੀਰ ਟੱਚ ਕਰਦੇ ਸੀ ਤਾਂ ਮੈਨੂੰ ਥੋੜ੍ਹਾ ਅਜੀਬ ਜਿਹਾ ਲੱਗ ਰਿਹਾ ਸੀ। ਤਾਂ ਮੈਂ ਰਾਜਵੀਰ ਨੂੰ ਕਹਿ ਰਹੀ ਸੀ ਕਿ ਤੁਸੀਂ ਮੈਨੂੰ ਟੱਚ ਨਾ ਕਰੋ, ਤਾਂ ਉਹ ਹੱਸਣ ਲੱਗ ਪਿਆ। ਉਹ ਕਹਿਣ ਲੱਗਿਆ, ਕੀ ਗੱਲ, ਮੈਂ ਕੋਈ ਬੇਗਾਨਾ? ਤਾਂ ਮੈਂ ਕਿਹਾ ਨਹੀਂ, ਇੰਨਾ ਟਾਈਮ ਹੋ ਗਿਆ ਆਪਾਂ ਕਦੇ ਇੱਕ ਦੂਜੇ ਦੇ ਇੰਨਾ ਨਜ਼ਦੀਕ ਨਹੀਂ ਆਏ, ਇਸ ਕਰਕੇ ਮੈਨੂੰ ਥੋੜ੍ਹਾ ਓਪਰਾ ਜਿਹਾ ਲੱਗ ਰਿਹਾ, ਮੈਨੂੰ ਡਰ ਜਿਹਾ ਵੀ ਲੱਗ ਰਿਹਾ। ਤਾਂ ਰਾਜਵੀਰ ਮੈਨੂੰ ਕਹਿਣ ਲੱਗਾ, ਤੂੰ ਡਰ ਨਾ, ਅੱਜ ਨਹੀਂ ਤਾਂ ਕੱਲ੍ਹ ਆਪਾਂ ਵਿਆਹ ਕਰਵਾ ਹੀ ਲੈਣਾ, ਫਿਰ ਤੂੰ ਮੇਰੇ ਕੋਲੋਂ ਕਿਉਂ ਡਰਦੀ ਆ? ਰਾਜਵੀਰ ਮੇਰੇ ਜਿਉਂ-ਜਿਉਂ ਨਜ਼ਦੀਕ ਆ ਰਹੇ ਸੀ, ਮੇਰੇ ਦਿਲ ਦੀ ਧੜਕਣ ਤੇਜ਼ ਹੁੰਦੀ ਜਾ ਰਹੀ ਸੀ। ਮੇਰੇ ਤੇ ਰਾਜਵੀਰ ਵਿੱਚ ਕਦੋਂ ਪਤੀ ਪਤਨੀ ਵਾਲਾ ਰਿਸ਼ਤਾ ਬਣ ਗਿਆ ਮੈਨੂੰ ਪਤਾ ਹੀ ਨਹੀਂ ਲੱਗਿਆ। ਜਦੋਂ ਅਸੀਂ ਉੱਥੋਂ ਬਾਹਰ ਜਾ ਰਹੇ ਸੀ ਤਾਂ ਮੈਂ ਚੁੱਪ-ਚੁੱਪ ਬੈਠੀ ਸੀ। ਤਾਂ ਰਾਜਵੀਰ ਮੈਨੂੰ ਕਹਿਣ ਲੱਗੇ, ਕੀ ਹੋਇਆ, ਤੂੰ ਚੁੱਪ ਕਿਉਂ ਆ? ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਬਹੁਤ ਡਰ ਲੱਗ ਰਿਹਾ। ਉਹ ਕਹਿੰਦੇ, ਤੈਨੂੰ ਕਿਉਂ ਡਰ ਲੱਗ ਰਿਹਾ? ਤਾਂ ਮੈਂ ਕਿਹਾ ਜੋ ਕੁਝ ਅੱਜ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਇਹ ਚੀਜ਼ਾਂ ਵਿਆਹ ਤੋਂ ਬਾਅਦ ਹੀ ਚੰਗੀਆਂ ਲੱਗਦੀਆਂ ਨੇ। ਤਾਂ ਉਹ ਕਹਿਣ ਲੱਗੇ, ਮੈਂ ਤੈਨੂੰ ਕਿੰਨੀ ਵਾਰ ਸਮਝਾਵਾਂ ਕਿ ਆਪਣਾ ਵਿਆਹ ਹੋ ਹੀ ਜਾਣਾ, ਨਾਲੇ ਤੈਨੂੰ ਮੇਰੇ 'ਤੇ ਯਕੀਨ ਨਹੀਂ ਆ? ਮੈਂ ਰਾਜਵੀਰ ਨੂੰ ਕਿਹਾ ਕਿ ਮੈਨੂੰ ਤੁਹਾਡੇ 'ਤੇ ਬਹੁਤ ਯਕੀਨ ਆ, ਫਿਰ ਵੀ ਮੇਰੇ ਅੰਦਰ ਅਜੀਬ ਜਿਹੀ ਘਬਰਾਹਟ ਆ। ਮੈਨੂੰ ਰਾਜਵੀਰ ਕਹਿਣ ਲੱਗੇ, ਚੱਲ ਆਪਾਂ ਕਿਸੇ ਰੈਸਟੋਰੈਂਟ 'ਤੇ ਜਾਂਦੇ ਹਾਂ, ਉੱਥੇ ਮੈਂ ਤੈਨੂੰ ਜੂਸ ਪਿਆਉਂਦਾ ਆ, ਨਾਲੇ ਕੁਝ ਖਵਾਉਣਾ ਆ, ਫਿਰ ਤੇਰੀ ਘਬਰਾਹਟ ਠੀਕ ਹੋ ਜਾਊਗੀ। ਪਰ ਮੈਂ ਉਹਨੂੰ ਕਿਵੇਂ ਸਮਝਾਉਂਦੀ ਕਿ ਘਬਰਾਹਟ ਤਾਂ ਮੇਰੀ ਹੋਰ ਕਿਸਮ ਦੀ ਸੀ, ਜੋ ਅੱਜ ਸਾਡੇ ਵਿੱਚ ਹੋ ਗਿਆ ਸੀ ਉਹ ਮੈਂ ਵਿਆਹ ਤੋਂ ਪਹਿਲਾਂ ਨਹੀਂ ਚਾਹੁੰਦੀ ਸੀ, ਪਰ ਮੈਂ ਵੀ ਆਪਣੇ ਆਪ 'ਤੇ ਕੰਟਰੋਲ ਨਹੀਂ ਕਰ ਪਾਈ। ਮੈਨੂੰ ਇਸ ਗੱਲ ਦਾ ਹੀ ਦੁੱਖ ਸੀ ਕਿ ਮੈਨੂੰ ਆਪਣੇ ਆਪ 'ਤੇ ਕੰਟਰੋਲ ਕਰਨਾ ਚਾਹੀਦਾ ਸੀ ਤੇ ਮੈਨੂੰ ਰਾਜਵੀਰ ਨੂੰ ਵੀ ਇਸ ਕੰਮ ਤੋਂ ਰੋਕਣਾ ਚਾਹੀਦਾ ਸੀ, ਪਰ ਮੈਂ ਆਪ ਵੀ ਇਸ ਕੰਮ ਵਿੱਚ ਬਰਾਬਰ ਦੀ ਗੁਨਾਹਗਾਰ ਸੀ। ਫਿਰ ਅਸੀਂ ਇੱਕ ਰੈਸਟੋਰੈਂਟ ਵਿੱਚ ਚਲੇ ਗਏ। ਉੱਥੇ ਮੈਨੂੰ ਰਾਜਵੀਰ ਨੇ ਜੂਸ ਪਿਆਇਆ ਤੇ ਮੈਨੂੰ ਕਹਿ ਰਹੇ ਸੀ ਕਿ ਆਪਾਂ ਇੱਥੇ ਬਰਗਰ ਖਾਂਦੇ ਹਾਂ, ਪਰ ਮੇਰਾ ਬਰਗਰ ਖਾਣ ਨੂੰ ਬਿਲਕੁਲ ਵੀ ਮਨ ਹੀ ਨਹੀਂ ਕਰਦਾ ਸੀ। ਪਤਾ ਨਹੀਂ ਕਿਉਂ ਮੇਰੇ ਦਿਮਾਗ ਵਿੱਚ ਉਹੀ ਗੱਲ ਚੱਲੀ ਜਾ ਰਹੀ ਸੀ, ਮੇਰੇ ਦਿਮਾਗ ਵਿੱਚ ਉਹ ਗੱਲ ਨਿਕਲ ਹੀ ਨਹੀਂ ਰਹੀ ਸੀ। ਜੇ ਮੈਂ ਉਹ ਗੱਲ ਰਾਜਵੀਰ ਨੂੰ ਵਾਰ-ਵਾਰ ਕਹਿੰਦੀ ਸੀ ਤਾਂ ਉਹ ਗੁੱਸਾ ਕਰਦਾ ਸੀ। ਉਹ ਹਮੇਸ਼ਾ ਇਹੀ ਕਹਿੰਦਾ ਸੀ ਕਿ ਤੈਨੂੰ ਮੇਰੇ 'ਤੇ ਯਕੀਨ ਨਹੀਂ, ਇਸ ਕਰਕੇ ਤੂੰ ਇਹ ਗੱਲਾਂ ਕਰਦੀ ਆ।
ਜਦੋਂ ਰਾਜਵੀਰ ਮੈਨੂੰ ਸ਼ਹਿਰ ਵਿੱਚ ਛੱਡ ਕੇ ਗਏ ਤਾਂ ਮੈਂ ਆਪਣੀ ਟਿਊਸ਼ਨ ਵਾਲੀ ਮੈਡਮ ਦੇ ਘਰ ਤੋਂ ਸਾਈਡ 'ਤੇ ਖੜ੍ਹੀ ਸੀ। ਤਾਂ ਮੇਰਾ ਭਰਾ ਮੈਨੂੰ ਕਹਿਣ ਲੱਗਾ ਕਿ ਤੂੰ ਇੱਥੇ ਕਿਉਂ ਖੜ੍ਹੀ ਆ, ਤੈਨੂੰ ਤਾਂ ਉਹਦੇ ਘਰ 'ਚ ਹੋਣਾ ਚਾਹੀਦਾ ਸੀ। ਤਾਂ ਮੈਂ ਉਹਨੂੰ ਕਿਹਾ ਕਿ ਮੈਂ ਤਾਂ ਇੱਥੇ ਗੋਲ ਗੱਪੇ ਖਾ ਕੇ ਹਟੀ ਸੀ। ਤੇ ਮੈਂ ਪ੍ਰਿੰਸ ਨੂੰ ਕਿਹਾ ਕਿ ਇਹ ਗੱਲ ਤੂੰ ਘਰ ਜਾ ਕੇ ਨਾ ਦੱਸੀਂ। ਤਾਂ ਮੇਰਾ ਭਰਾ ਕਹਿਣ ਲੱਗਾ, ਫਿਰ ਮੈਨੂੰ ਵੀ ਪਹਿਲੋਂ ਗੋਲ ਗੱਪੇ ਖਵਾ, ਨਹੀਂ ਤਾਂ ਫਿਰ ਮੈਂ ਘਰ ਜਾ ਕੇ ਦੱਸੂੰਗਾ ਕਿ ਇਹ ਗੋਲ ਗੱਪੇ ਵਾਲੀ ਦੁਕਾਨ 'ਤੇ ਖੜ੍ਹੀ ਸੀ। ਤਾਂ ਮੈਂ ਆਪਣੇ ਭਰਾ ਨੂੰ ਗੋਲ ਗੱਪੇ ਖਵਾਏ, ਫਿਰ ਅਸੀਂ ਘਰ ਆ ਗਏ। ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਘਰ ਆ ਕੇ ਕੁਝ ਨਹੀਂ ਖਾਧਾ ਤੇ ਮੰਮੀ ਮੈਨੂੰ ਕਹਿਣ ਲੱਗੀ ਕਿ ਤੇਰਾ ਮੂੰਹ ਇੰਨਾ ਉਤਰਿਆ ਉਤਰਿਆ ਕਿਉਂ ਆ, ਕੀ ਗੱਲ ਹੋਈ ਆ? ਤਾਂ ਮੈਂ ਕਿਹਾ ਬਸ ਪੜ੍ਹਾਈ ਦਾ ਜ਼ਿਆਦਾ ਡਿਪਰੈਸ਼ਨ ਆ, ਅੱਜ ਮੈਂ ਬਹੁਤ ਥੱਕ ਗਈ ਆ, ਅੱਜ ਪੜ੍ਹਾਈ ਜ਼ਿਆਦਾ ਕਰਕੇ ਆਈ ਆ, ਇਸ ਕਰਕੇ ਬਸ ਥਕਾਨ ਜਿਹੀ ਹੋ ਗਈ ਆ। ਮੰਮੀ ਨੇ ਮੈਨੂੰ ਗਰਮ ਗਰਮ ਦੁੱਧ ਲਿਆ ਕੇ ਦਿੱਤਾ, ਕਿਉਂਕਿ ਮੈਂ ਰੋਟੀ ਖਾਣ ਤੋਂ ਤਾਂ ਪਹਿਲਾਂ ਹੀ ਮਨ੍ਹਾ ਕਰ ਦਿੱਤਾ ਸੀ। ਮੰਮੀ ਮੇਰੇ ਕੋਲ ਆ ਕੇ ਬੈਠ ਗਈ। ਮੈਂ ਦੁੱਧ ਪੀਣ ਲੱਗੀ ਤਾਂ ਮੰਮੀ ਮੈਨੂੰ ਕਹਿਣ ਲੱਗੀ, ਪੁੱਤ ਬਹੁਤ ਵਧੀਆ ਲੱਗ ਰਿਹਾ ਤੂੰ ਇੰਨੀ ਮਿਹਨਤ ਕਰ ਰਹੀ ਆ, ਹੁਣ ਤੇਰੀ ਵੱਡੀ ਭੈਣ ਤਾਂ ਇੰਨਾ ਪੜ੍ਹੀ ਨਹੀਂ, ਜੇ ਤੂੰ ਪੜ੍ਹ ਜਾਵੇਂ ਤਾਂ ਕਿਸੇ ਜੋਬ 'ਤੇ ਲੱਗ ਜਾਵੇਂਗੀ, ਕਿੰਨਾ ਵਧੀਆ ਲੱਗੂਗਾ, ਸਾਡਾ ਨਾਮ ਰੌਸ਼ਨ ਹੋਊਗਾ। ਮੰਮੀ ਦੀਆਂ ਇਹ ਗੱਲਾਂ ਸੁਣ ਕੇ ਮੈਨੂੰ ਬੜੀ ਸ਼ਰਮ ਜਿਹੀ ਮਹਿਸੂਸ ਹੋ ਰਹੀ ਸੀ ਕਿ ਉਹ ਮੇਰੇ 'ਤੇ ਇੰਨਾ ਯਕੀਨ ਕਰਕੇ ਮੈਨੂੰ ਬਾਹਰ ਪੜ੍ਹਨ ਭੇਜਦੇ ਆ ਤੇ ਜੇ ਉਹਨਾਂ ਨੂੰ ਮੇਰੀ ਅੱਜ ਵਾਲੀ ਹਰਕਤ ਪਤਾ ਲੱਗ ਗਈ ਤਾਂ ਉਹ ਮੇਰੇ ਬਾਰੇ ਕੀ ਸੋਚਣਗੇ। ਫਿਰ ਮੈਂ ਆਪਣਾ ਮਨ ਸਮਝਾਇਆ ਕਿ ਮੈਂ ਤਾਂ ਰਾਜਵੀਰ ਨਾਲ ਵਿਆਹ ਹੀ ਕਰਵਾਉਣਾ, ਮੈਂ ਕੋਈ ਗਲਤ ਕੰਮ ਨਹੀਂ ਕੀਤਾ। ਬਸ ਇਹੋ ਜਿਹੀਆਂ ਗੱਲਾਂ ਆਪਣੇ ਮਨ ਨਾਲ ਕਰਕੇ ਸੌਂ ਗਈ। ਤੇ ਅਗਲੀ ਸਵੇਰ ਜਦੋਂ ਮੈਂ ਕਾਲਜ ਗਈ ਤਾਂ ਮੈਨੂੰ ਰਾਜਵੀਰ ਦੇ ਸਾਹਮਣੇ ਆ ਕੇ ਥੋੜ੍ਹੀ ਸ਼ਰਮ ਜਿਹੀ ਮਹਿਸੂਸ ਹੋ ਰਹੀ ਸੀ, ਕਿਉਂਕਿ ਪਹਿਲਾਂ ਅਸੀਂ ਇਸ ਤਰ੍ਹਾਂ ਕਦੇ ਵੀ ਨਹੀਂ ਮਿਲੇ। ਅਸੀਂ ਪਹਿਲੀ ਵਾਰ ਮਿਲੇ ਤੇ ਪਹਿਲੀ ਵਾਰ ਇਹ ਕੁਝ ਹੋ ਗਿਆ ਸੀ। ਮੈਂ ਇਹ ਗੱਲ ਆਪਣੀ ਸਹੇਲੀ ਨੂੰ ਵੀ ਨਹੀਂ ਦੱਸੀ ਸੀ, ਕਿਉਂਕਿ ਮੇਰੀ ਸਹੇਲੀ ਟਿਊਸ਼ਨ 'ਤੇ ਲੱਗੀ ਨਹੀਂ ਸੀ, ਉਹਨੂੰ ਇਸ ਗੱਲ ਬਾਰੇ ਕੋਈ ਖਬਰ ਨਹੀਂ ਸੀ ਕਿ ਮੈਂ ਰਾਜਵੀਰ ਨੂੰ ਮਿਲ ਕੇ ਆਈ ਹਾਂ। ਮੈਂ ਟਿਊਸ਼ਨ ਪੂਰੇ 2 ਮਹੀਨੇ ਲੱਗੀ ਰਹੀ ਤੇ ਮੈਂ ਟਿਊਸ਼ਨ ਤੋਂ ਇੱਦਾਂ ਹੀ ਕਈ ਵਾਰ ਰਾਜਵੀਰ ਨਾਲ ਚਲੀ ਜਾਂਦੀ ਸੀ। ਹੁਣ ਤਾਂ ਸਾਡਾ ਮਿਲਣਾ ਆਮ ਜਿਹਾ ਹੋ ਗਿਆ ਸੀ ਤੇ ਸਾਡੇ ਵਿੱਚ ਜੋ ਕੁਝ ਹੁੰਦਾ ਸੀ ਉਹ ਵੀ ਮੈਨੂੰ ਆਮ ਜਿਹੀ ਗੱਲ ਲੱਗਣ ਲੱਗ ਗਈ ਸੀ। ਮੇਰਾ ਵੀ ਹੁਣ ਰਾਜਵੀਰ ਨੂੰ ਮਿਲਣ ਨੂੰ ਦਿਲ ਕਰਦਾ ਰਹਿੰਦਾ ਸੀ। ਮੈਂ ਆਪ ਹੀ ਰਾਜਵੀਰ ਨੂੰ ਥੋੜ੍ਹੇ ਦਿਨਾਂ ਬਾਅਦ ਮਿਲਣ ਲਈ ਬੁਲਾ ਲੈਂਦੀ ਸੀ ਤੇ ਮੈਂ ਸ਼ਹਿਰ 'ਚ ਜਾ ਕੇ ਉਹਦੇ ਨਾਲ ਚਲੀ ਜਾਂਦੀ ਸੀ। ਇੱਕ ਦਿਨ ਮੈਂ ਕਾਲਜ ਲਈ ਤਿਆਰ ਹੋ ਰਹੀ ਸੀ ਤਾਂ ਅਚਾਨਕ ਮੇਰੀ ਤਬੀਅਤ ਬਹੁਤ ਖਰਾਬ ਹੋ ਗਈ। ਮੈਨੂੰ ਬਹੁਤ ਚੱਕਰ ਆ ਰਹੇ ਸੀ। ਮੈਂ ਮੰਮੀ ਨੂੰ ਕਿਹਾ ਕਿ ਮੈਨੂੰ ਚੱਕਰ ਆ ਰਹੇ ਆ, ਤਾਂ ਮੰਮੀ ਨੇ ਮੈਨੂੰ ਫੜ ਕੇ ਮੰਜੇ 'ਤੇ ਬਿਠਾ ਲਿਆ ਤੇ ਮੰਮੀ ਨੇ ਮੈਨੂੰ ਤੇਜ਼ਾਬ ਦੀ ਦਵਾਈ ਦਿੱਤੀ। ਮੰਮੀ ਨੂੰ ਲੱਗਾ ਮੇਰੇ ਤੇਜ਼ਾਬ ਬਣ ਗਿਆ ਹੋਣਾ, ਪਰ ਮੇਰੀ ਹਾਲਤ ਅੱਗੇ ਨਾਲੋਂ ਵੀ ਜ਼ਿਆਦਾ ਵਿਗੜ ਰਹੀ ਸੀ। ਫਿਰ ਮੰਮੀ ਮੈਨੂੰ ਕਹਿਣ ਲੱਗੀ ਕਿ ਮੈਂ ਡਾਕਟਰ ਨੂੰ ਬੁਲਾਉਂਦੀ ਹਾਂ, ਤਾਂ ਮੈਂ ਮੰਮੀ ਨੂੰ ਕਿਹਾ ਕਿ ਰਹਿਣ ਦੇਵੋ। ਫਿਰ ਵੀ ਮੰਮੀ ਨੇ ਧੱਕੇ ਨਾਲ ਹੀ ਡਾਕਟਰ ਨੂੰ ਬੁਲਾ ਲਿਆ ਤੇ ਡਾਕਟਰ ਨੇ ਜੋ ਗੱਲ ਦੱਸੀ ਉਹ ਸੁਣ ਕੇ ਮੇਰੇ ਤੇ ਮੰਮੀ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਡਾਕਟਰ ਨੇ ਮੇਰਾ ਸਾਰਾ ਚੈੱਕਅਪ ਕਰਿਆ ਤੇ ਡਾਕਟਰ ਨੇ ਦੱਸਿਆ ਕਿ ਇਹਦੇ ਥੋੜ੍ਹੇ ਟੈਸਟ ਕਰਾਉਣੇ ਪੈਣਗੇ, ਫਿਰ ਪਤਾ ਲੱਗੂਗਾ ਕਿ ਇੱਦਾਂ ਕਿਉਂ ਹੋ ਰਿਹਾ।
ਮੈਨੂੰ ਤਾਂ ਇਹ ਸ਼ੱਕ ਆ ਕਿ ਤੁਹਾਡੀ ਕੁੜੀ ਪ੍ਰੈਗਨੈਂਟ ਆ। ਇਹ ਸੁਣ ਕੇ ਤਾਂ ਮੈਂ ਬਸ ਸੁੰਨ ਜਿਹੀ ਹੋ ਗਈ ਤੇ ਮੰਮੀ ਵੀ ਡਾਕਟਰ ਦੇ ਮੂੰਹ ਵੱਲ ਵੇਖਦੀ ਹੀ ਰਹਿ ਗਈ। ਮੰਮੀ ਕਹਿਣ ਲੱਗੀ ਕਿ ਤੁਸੀਂ ਹੋਸ਼ ਵਿੱਚ ਤਾਂ ਹੋ, ਤੁਸੀਂ ਕੀ ਕਹਿ ਰਹੇ ਹੋ? ਡਾਕਟਰ ਕਹਿੰਦਾ ਜੇ ਤੁਹਾਨੂੰ ਨਹੀਂ ਯਕੀਨ ਤੇ ਤੁਸੀਂ ਇੱਕ ਵਾਰੀ ਇਹਦਾ ਟੈਸਟ ਕਰਵਾ ਲਓ। ਇੱਦਾਂ ਕਹਿ ਕੇ ਡਾਕਟਰ ਚਲਾ ਗਿਆ ਤੇ ਮੰਮੀ ਮੈਨੂੰ ਕਹਿਣ ਲੱਗੀ, ਕੀ ਕਹਿ ਰਿਹਾ ਸੀ ਡਾਕਟਰ? ਤਾਂ ਮੈਂ ਕਿਹਾ ਮੰਮੀ ਐਵੇਂ ਮਾਰੀ ਜਾਂਦਾ ਡਾਕਟਰ, ਮੇਰੇ ਤਾਂ ਤੇਜ਼ਾਬ ਬਣਿਆ ਹੋਣਾ। ਮੰਮੀ ਮੇਰੀ ਬਾਂਹ ਫੜ ਕੇ ਮੈਨੂੰ ਅੰਦਰ ਲੈ ਗਈ ਤੇ ਅੰਦਰੋਂ ਦਰਵਾਜ਼ਾ ਬੰਦ ਕਰ ਲਿਆ ਤੇ ਮੈਨੂੰ ਕਹਿਣ ਲੱਗੀ, ਸਿੱਧਾ ਸਿੱਧਾ ਮੈਨੂੰ ਦੱਸ ਦੇ ਜੇ ਇੱਦਾਂ ਦੀ ਕੋਈ ਗੱਲ ਹੈਗੀ ਆ, ਨਹੀਂ ਤਾਂ ਫਿਰ ਤਾਂ ਬਾਅਦ ਵਿੱਚ ਇਸ ਗੱਲ ਦੀ ਮੈਂ ਕੋਈ ਜ਼ਿੰਮੇਵਾਰ ਨਹੀਂ ਹੋਊਂਗੀ। ਦੱਸ ਤੇਰੀ ਕਿਸੇ ਨਾਲ ਕੋਈ ਗੱਲਬਾਤ ਆ, ਇੱਦਾਂ ਦੀ ਗੱਲ ਹੈਗੀ ਆ? ਤਾਂ ਮੈਂ ਚੁੱਪ ਕਰ ਗਈ। ਮੈਂ ਕਿਹਾ ਨਹੀਂ ਮੰਮੀ, ਮੈਂ ਸੱਚ ਕਹਿ ਰਹੀ ਹਾਂ, ਇੱਦਾਂ ਦੀ ਕੋਈ ਗੱਲ ਨਹੀਂ। ਮੰਮੀ ਕਹਿੰਦੀ ਚੱਲ ਕੋਈ ਗੱਲ ਨਹੀਂ, ਤੇਰਾ ਟੈਸਟ ਕਰਵਾਉਣੇ ਤੇ ਫਿਰ ਪਤਾ ਲੱਗੂਗਾ। ਮੇਰੇ ਦਿਲ ਦੀ ਧੜਕਣ ਬਹੁਤ ਤੇਜ਼ ਹੋ ਰਹੀ ਸੀ, ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਮੈਂ ਅੰਦਰ ਜਾ ਕੇ ਰਾਜਵੀਰ ਨੂੰ ਫੋਨ ਕੀਤਾ ਤੇ ਉਹਨਾਂ ਨੂੰ ਸਾਰੀ ਗੱਲ ਦੱਸੀ ਤੇ ਮੈਂ ਰਾਜਵੀਰ ਨੂੰ ਕਿਹਾ ਕਿ ਹੁਣ ਆਪਾਂ ਨੂੰ ਜਲਦੀ ਵਿਆਹ ਕਰਵਾਉਣਾ ਪੈਣਾ, ਮੈਂ ਮੰਮੀ ਨੂੰ ਆਪਣੇ ਬਾਰੇ ਦੱਸ ਦਊਂਗੀ। ਤਾਂ ਰਾਜਵੀਰ ਮੈਨੂੰ ਕਹਿਣ ਲੱਗਾ, ਤੂੰ ਪਾਗਲ ਹੋ ਗਈ ਆ, ਤੂੰ ਅਜੇ ਆਪਣੀ ਮੰਮੀ ਨੂੰ ਕੁਝ ਨਾ ਦੱਸੀ, ਮੈਂ ਤੈਨੂੰ ਗੋਲੀਆਂ ਦੇ ਕੇ ਜਾਣਾ, ਤੂੰ ਉਹ ਖਾ ਲਵੀਂ ਤੇ ਇਸ ਬੱਚੇ ਦਾ ਕੰਮ ਨਿਬੇੜ। ਮੈਂ ਰਾਜਵੀਰ ਨੂੰ ਕਿਹਾ ਕਿ ਅੱਜ ਨਹੀਂ ਤਾਂ ਕੱਲ੍ਹ ਆਪਾਂ ਵਿਆਹ ਕਰਵਾਉਣਾ ਹੀ ਆ, ਹੁਣ ਇਹੀ ਟਾਈਮ ਆ, ਆਪਾਂ ਘਰ ਗੱਲ ਕਰ ਲੈਂਦੇ ਆ। ਪਰ ਉਹ ਨਹੀਂ ਮੰਨ ਰਿਹਾ ਸੀ। ਇਸ ਗੱਲ ਤੋਂ ਸਾਡੇ ਦੋਵਾਂ ਦੀ ਲੜਾਈ ਹੋ ਗਈ ਤੇ ਰਾਜਵੀਰ ਨੇ ਗੁੱਸੇ ਵਿੱਚ ਫੋਨ ਕੱਟ ਦਿੱਤਾ। ਮੈਨੂੰ ਰਾਜਵੀਰ ਤੇ ਬਹੁਤ ਗੁੱਸਾ ਆਇਆ ਕਿ ਉਹਨਾਂ ਨੂੰ ਮੇਰੇ ਨਾਲ ਇਸ ਚੀਜ਼ ਦਾ ਹੱਲ ਕਰਨਾ ਚਾਹੀਦਾ ਸੀ, ਪਰ ਉਹ ਮੈਨੂੰ ਕਹਿ ਰਹੇ ਨੇ ਕਿ ਗੋਲੀਆਂ ਖਾ ਲਾ ਤੇ ਕੰਮ ਖਤਮ ਕਰ। ਮੈਂ ਰਾਜਵੀਰ ਨੂੰ ਕਈ ਵਾਰ ਦੁਬਾਰਾ ਫੋਨ ਕੀਤਾ, ਪਰ ਉਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਅਗਲੇ ਦਿਨ ਮੰਮੀ ਮੈਨੂੰ ਚੈੱਕਅਪ ਕਰਵਾਉਣ ਲਈ ਲੈ ਗਏ ਤੇ ਜਦੋਂ ਮੇਰਾ ਟੈਸਟ ਕਰਵਾਇਆ ਤਾਂ ਉਹੀ ਗੱਲ ਸੱਚ ਨਿਕਲੀ, ਮੈਂ ਸੱਚਮੁੱਚ ਪ੍ਰੈਗਨੈਂਟ ਹੋਈ ਹੋਈ ਸੀ। ਜਦੋਂ ਮੰਮੀ ਨੂੰ ਇਹ ਗੱਲ ਪਤਾ ਲੱਗੀ ਤਾਂ ਮੰਮੀ ਮੈਨੂੰ ਕਹਿਣ ਲੱਗੀ ਕਿ ਤੂੰ ਤਾਂ ਸਾਡਾ ਮੂੰਹ ਹੀ ਕਾਲਾ ਕਰਵਾ ਦਿੱਤਾ, ਤੈਨੂੰ ਸ਼ਰਮ ਨਹੀਂ ਆਈ ਇਹੋ ਜਿਹੇ ਕੰਮ ਕਰਦੀ ਨੂੰ, ਹੁਣ ਮੈਂ ਤੇਰੇ ਪਿਓ ਨੂੰ ਕੀ ਦੱਸੂੰਗੀ। ਮੰਮੀ ਮੈਨੂੰ ਰਾਹ ਵਿੱਚ ਹੀ ਬਹੁਤ ਗੁੱਸੇ 'ਚ ਬੋਲਦੀ ਆਉਂਦੀ ਸੀ ਤਾਂ ਮੈਂ ਚੁੱਪ ਕਰਕੇ ਮੰਮੀ ਨਾਲ ਤੁਰੀ ਆ ਰਹੀ ਸੀ ਤੇ ਮੰਮੀ ਮੈਨੂੰ ਕਹਿਣ ਲੱਗੀ, ਮੁੰਡਾ ਕੌਣ ਆ ਮੈਨੂੰ ਦੱਸ। ਮੈਂ ਰਾਹ ਵਿੱਚ ਕੁਝ ਨਹੀਂ ਬੋਲ ਰਹੀ ਸੀ, ਮੈਂ ਚੁੱਪ ਕਰਕੇ ਤੁਰੀ ਜਾ ਰਹੀ ਸੀ। ਤਾਂ ਮੰਮੀ ਮੈਨੂੰ ਇੱਕ ਸੁੰਨੀ ਜਿਹੀ ਜਗ੍ਹਾ ਵਿੱਚ ਖੜ੍ਹਾ ਕੇ ਪੁੱਛਣ ਲੱਗੀ, ਮੈਨੂੰ ਸਾਰੀ ਗੱਲ ਦੱਸ। ਤਾਂ ਮੈਂ ਹੌਸਲਾ ਜਿਹਾ ਕਰਕੇ ਮੰਮੀ ਨੂੰ ਸਭ ਕੁਝ ਦੱਸ ਦਿੱਤਾ ਕਿ ਮੇਰੇ ਕਾਲਜ ਵਿੱਚ ਮੇਰਾ ਸਰ ਜਿਸ ਨਾਲ ਮੇਰਾ ਚੱਕਰ ਆ, ਮੈਂ ਉਹਦੇ ਨਾਲ ਵਿਆਹ ਕਰਾਉਣਾ ਆ। ਤਾਂ ਮੰਮੀ ਨੇ ਮੈਨੂੰ ਥੱਪੜ ਮਾਰਿਆ ਤੇ ਕਹਿਣ ਲੱਗੀ, ਤੈਨੂੰ ਸ਼ਰਮ ਨਹੀਂ ਆਉਂਦੀ, ਤੈਨੂੰ ਬਾਹਰ ਪੜ੍ਹਨ ਲਈ ਭੇਜਦੇ ਸੀ ਜਾਂ ਇਹੋ ਜਿਹੇ ਕੰਮਾਂ ਲਈ ਭੇਜਦੇ ਸੀ, ਤੂੰ ਤਾਂ ਸਾਡਾ ਮੂੰਹ ਹੀ ਕਾਲਾ ਕਰਵਾ ਦਿੱਤਾ। ਮੰਮੀ ਮੈਨੂੰ ਕਹਿਣ ਲੱਗੀ ਕਿ ਹੁਣ ਮੈਂ ਤੇਰੇ ਪਿਓ ਨੂੰ ਕਿਵੇਂ ਦੱਸਾਂ। ਤਾਂ ਮੈਂ ਮੰਮੀ ਨੂੰ ਕਿਹਾ ਕਿ ਮੈਂ ਉਸ ਮੁੰਡੇ ਨਾਲ ਵਿਆਹ ਕਰਵਾਉਣਾ। ਤਾਂ ਮੰਮੀ ਕਹਿੰਦੀ ਉਹ ਤੇਰੇ ਨਾਲ ਵਿਆਹ ਕਰਨ ਲਈ ਤਿਆਰ ਆ? ਤਾਂ ਮੈਂ ਕਿਹਾ ਮੰਮੀ ਤਿਆਰ ਆ। ਤਾਂ ਮੈਂ ਰਾਜਵੀਰ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ ਕਿ ਮੈਂ ਆਪਣੀ ਮੰਮੀ ਨੂੰ ਸਭ ਕੁਝ ਦੱਸ ਦਿੱਤਾ। ਤਾਂ ਉਹ ਕਹਿੰਦਾ ਤੂੰ ਪਾਗਲ ਤਾਂ ਨਹੀਂ ਹੋ ਗਈ, ਜਦੋਂ ਮੈਂ ਤੈਨੂੰ ਕਿਹਾ ਸੀ ਕਿ ਅਜੇ ਵਿਆਹ ਨਹੀਂ ਕਰਵਾਉਣਾ, ਤੂੰ ਪਾਗਲ ਹੋ ਗਈ? ਤਾਂ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਆਪਣੇ ਘਰ ਗੱਲ ਕਰੋ, ਮੈਂ ਤਾਂ ਹੁਣ ਆਪਣੇ ਘਰ ਗੱਲ ਕਰ ਲਈ ਆ, ਨਾਲੇ ਹੁਣ ਮੈਂ ਪ੍ਰੈਗਨੈਂਟ ਆ, ਹੁਣ ਮੈਂ ਇਸ ਬੱਚੇ ਨੂੰ ਲੈ ਕੇ ਕਿੱਥੇ ਜਾਊਂਗੀ? ਤਾਂ ਰਾਜਵੀਰ ਮੈਨੂੰ ਕਹਿਣ ਲੱਗਿਆ ਬਸ ਮੈਂ ਅਜੇ ਵਿਆਹ ਨਹੀਂ ਕਰਵਾਉਣਾ।
ਮੈਨੂੰ ਉਹ ਬਦਲਿਆ ਬਦਲਿਆ ਜਿਹਾ ਲੱਗ ਰਿਹਾ ਸੀ। ਮੈਂ ਬਹੁਤ ਪਰੇਸ਼ਾਨ ਹੋ ਗਈ। ਫਿਰ ਮੰਮੀ ਨੇ ਇਹ ਗੱਲ ਮੇਰੇ ਡੈਡੀ ਕੋਲ ਕੀਤੀ। ਡੈਡੀ ਨੇ ਮੈਨੂੰ ਬੁਲਾਉਣਾ ਹੀ ਛੱਡ ਦਿੱਤਾ। ਉਹ ਮੈਨੂੰ ਕਹਿਣ ਲੱਗੇ ਕਿ ਮੈਂ ਤਾਂ ਤੇਰੇ ਤੇ ਇੰਨਾ ਮਾਣ ਕਰਦਾ ਸੀ, ਤੂੰ ਸਾਡੇ ਮੂੰਹ ਤੇ ਕਾਲਖ ਲਵਾ ਦਿੱਤੀ। ਤਾਂ ਮੰਮੀ ਕਹਿੰਦੀ ਹੁਣ ਇਸ ਮਸਲੇ ਦਾ ਹੱਲ ਇਹੀ ਆ ਕਿ ਇਹਦਾ ਉਸ ਮੁੰਡੇ ਨਾਲ ਵਿਆਹ ਕਰ ਦਿੰਨੇ ਆ, ਆਪਾਂ ਲੋਕਾਂ ਦੀ ਬਦਨਾਮੀ ਕੋਲੋਂ ਬਚ ਜਾਵਾਂਗੇ। ਤਾਂ ਮੇਰੇ ਘਰ ਦੇ ਮੇਰੇ ਕੋਲੋਂ ਰਾਜਵੀਰ ਬਾਰੇ ਸਾਰਾ ਕੁਝ ਪੁੱਛ ਕੇ ਰਾਜਵੀਰ ਦੇ ਘਰ ਚਲੇ ਗਏ। ਮੈਂ ਆਪਣੇ ਮਨ ਵਿੱਚ ਬੜੀ ਖੁਸ਼ ਸੀ। ਮੈਂ ਕਿਹਾ ਚਲੋ ਇੱਕ ਪੱਖੋਂ ਤਾਂ ਚੰਗਾ ਹੀ ਹੋਇਆ, ਹੁਣ ਸਾਡਾ ਵਿਆਹ ਹੋ ਜਾਊਗਾ। ਮੇਰੇ ਪ੍ਰੈਗਨੈਂਟ ਹੋਣ ਨਾਲ ਇਹ ਫਾਇਦਾ ਤਾਂ ਹੋ ਗਿਆ। ਮੈਨੂੰ ਇਹ ਡਰ ਵੀ ਲੱਗ ਰਿਹਾ ਸੀ ਕਿ ਰਾਜਵੀਰ ਵਿਆਹ ਲਈ ਮੰਨ ਨਹੀਂ ਰਿਹਾ ਸੀ, ਇੱਦਾਂ ਮੇਰੇ ਘਰ ਦੇ ਸਿੱਧਾ ਹੀ ਉਹਦੇ ਘਰ ਚਲੇ ਜਾਣਗੇ, ਪਤਾ ਨਹੀਂ ਉਹਨੂੰ ਕਿਵੇਂ ਲੱਗੂਗਾ। ਇਸ ਤਰ੍ਹਾਂ ਹੀ ਜਦੋਂ ਮੇਰੇ ਘਰ ਦੇ ਉਹਦੇ ਘਰ ਤੋਂ ਵਾਪਸ ਆਏ ਤਾਂ ਮੈਂ ਦੇਖਿਆ ਕਿ ਸਾਰਿਆਂ ਦੇ ਮੂੰਹ ਉਤਰੇ ਹੋਏ ਸੀ। ਉਹਦੇ ਘਰ ਮੇਰੇ ਡੈਡੀ ਤੇ ਮੇਰਾ ਭਰਾ ਗਏ ਸੀ ਤੇ ਉਹਨਾਂ ਦੋਵਾਂ ਦੇ ਹੀ ਮੂੰਹ ਬੜੇ ਗੁੱਸੇ ਵਾਲੇ ਸੀ। ਤੇ ਜਦੋਂ ਮੰਮੀ ਨੇ ਉਹਨਾਂ ਕੋਲੋਂ ਪੁੱਛਿਆ ਕਿ ਕਿਵੇਂ ਲੱਗਿਆ ਘਰ-ਬਾਰ, ਤਾਂ ਡੈਡੀ ਕਹਿੰਦੇ ਕਾਹਦਾ ਘਰ-ਬਾਰ, ਉਹ ਤਾਂ ਮੁੰਡਾ ਪਹਿਲਾਂ ਹੀ ਵਿਆਹਿਆ ਹੋਇਆ, ਉਹਦੇ ਤਾਂ ਦੋ ਬੱਚੇ ਵੀ ਨੇ। ਇਹ ਗੱਲ ਸੁਣ ਕੇ ਮੇਰੇ ਤਾਂ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੈਂ ਮੰਮੀ ਨੂੰ ਕਿਹਾ ਨਹੀਂ ਨਹੀਂ, ਤੁਹਾਨੂੰ ਭੁਲੇਖਾ ਲੱਗਾ ਹੋਣਾ। ਤਾਂ ਡੈਡੀ ਕਹਿੰਦਾ ਕਾਹਦਾ ਭੁਲੇਖਾ, ਅਸੀਂ ਤਾਂ ਉਹਦੇ ਘਰ ਜਾ ਕੇ ਆਏ ਹਾਂ, ਮੈਂ ਤਾਂ ਸਗੋਂ ਦੀ ਉਹਦੇ ਘਰ ਜਾ ਕੇ ਬੇਸ਼ਰਮ ਜਿਹਾ ਹੋ ਗਿਆ, ਤੂੰ ਤਾਂ ਸਾਨੂੰ ਕਿਸੇ ਜੋਗਾ ਨਹੀਂ ਛੱਡਿਆ। ਮੈਂ ਤਾਂ ਇਹ ਗੱਲ ਸੁਣ ਕੇ ਹੈਰਾਨ ਹੀ ਰਹਿ ਗਈ ਕਿ ਉਹ ਪਹਿਲਾਂ ਹੀ ਵਿਆਹਿਆ ਹੋਇਆ ਤੇ ਬੱਚਿਆਂ ਵਾਲਾ ਆ, ਪਰ ਮੈਨੂੰ ਇਸ ਗੱਲ ਤੇ ਯਕੀਨ ਨਹੀਂ ਹੋ ਰਿਹਾ ਸੀ। ਮੈਂ ਰਾਜਵੀਰ ਨੂੰ ਫੋਨ ਕੀਤਾ ਤਾਂ ਉਹਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਉਹਨੇ ਮੇਰਾ ਨੰਬਰ ਬਲੌਕ ਲਿਸਟ ਵਿੱਚ ਪਾ ਦਿੱਤਾ। ਤਾਂ ਮੈਨੂੰ ਪੂਰਾ ਯਕੀਨ ਹੋ ਗਿਆ ਸੀ ਕਿ ਮੇਰੇ ਡੈਡੀ ਸੱਚ ਬੋਲ ਰਹੇ ਆ, ਪਰ ਮੈਂ ਕਿਸੇ ਪਾਸੇ ਜੋਗੀ ਨਹੀਂ ਰਹੀ ਸੀ। ਹੁਣ ਮੈਨੂੰ ਲੱਗ ਰਿਹਾ ਸੀ ਕਿ ਉਹਨੇ ਮੈਨੂੰ ਕੋਈ ਪਿਆਰ ਨਹੀਂ ਕੀਤਾ, ਉਹਨੇ ਸਿਰਫ ਮੇਰਾ ਇਸਤੇਮਾਲ ਕੀਤਾ ਆ। ਮੈਂ ਤਾਂ ਆਪਣੇ ਕਰਮਾਂ ਨੂੰ ਰੋ ਰਹੀ ਸੀ ਤੇ ਆਪਣੇ ਕੀਤੇ ਤੇ ਬਹੁਤ ਪਛਤਾ ਰਹੀ ਸੀ। ਘਰਦਿਆਂ ਨੇ ਮੈਨੂੰ ਕਾਲਜ ਤੋਂ ਵੀ ਘਰੇ ਬਿਠਾ ਲਿਆ ਸੀ ਤੇ ਘਰਦਿਆਂ ਨੇ ਮੈਨੂੰ ਗੋਲੀਆਂ ਖਵਾ ਕੇ ਮੇਰਾ ਬੱਚਾ ਗਿਰਾ ਦਿੱਤਾ, ਕਿਉਂਕਿ ਹੁਣ ਇਸ ਬੱਚੇ ਦਾ ਕੋਈ ਮਤਲਬ ਨਹੀਂ ਸੀ, ਕਿਉਂਕਿ ਜਿਸ ਨਾਲ ਮੈਂ ਵਿਆਹ ਕਰਾਉਣਾ ਸੀ ਉਹਨੇ ਮੈਨੂੰ ਧੋਖਾ ਦੇ ਦਿੱਤਾ। ਸਾਰੀ ਉਮਰ ਮੇਰੇ ਲਈ ਇਹ ਇੱਕ ਦਾਗ ਜਿਹਾ ਲੱਗ ਗਿਆ ਸੀ। ਮੈਂ ਸਾਰੀ ਉਮਰ ਇਸੇ ਗੱਲ ਲਈ ਪਛਤਾਉਂਦੀ ਰਹਾਂਗੀ। ਇਸ ਕਰਕੇ ਜਦੋਂ ਵੀ ਕਿਸੇ ਆਪਣੇ ਨਾਲੋਂ ਵੱਡੀ ਉਮਰ ਦੇ ਮੁੰਡੇ ਨਾਲ ਪਿਆਰ ਕਰਨਾ ਤਾਂ ਉਹਦੇ ਬਾਰੇ ਥੋੜ੍ਹਾ ਪਤਾ ਜ਼ਰੂਰ ਕਰ ਲਵੋ। ਸਿਰਫ ਪਿਆਰ ਵਿੱਚ ਪਾਗਲ ਹੀ ਨਹੀਂ ਹੋਣਾ ਚਾਹੀਦਾ। ਮੈਂ ਆਪਣੇ ਘਰਦਿਆਂ ਦੀ ਨਜ਼ਰ ਵਿੱਚ ਡਿੱਗ ਗਈ। ਘਰਦਿਆਂ ਨੇ ਮੁੰਡੇ ਖਿਲਾਫ ਕੋਈ ਕਦਮ ਨਹੀਂ ਉਠਾਇਆ। ਜੇ ਉਹ ਕੋਈ ਕਦਮ ਉਠਾਉਂਦੇ ਸੀ ਤਾਂ ਬਦਨਾਮੀ ਸਾਡੀ ਹੀ ਹੋਣੀ ਸੀ। ਇਸ ਕਰਕੇ ਘਰ ਦੇ ਚੁੱਪ ਕਰ ਗਏ। ਮੁੰਡੇ ਦਾ ਕੁਝ ਨਹੀਂ ਗਿਆ, ਪਰ ਮੇਰੀ ਜ਼ਿੰਦਗੀ ਬਰਬਾਦ ਹੋ ਗਈ। ਬੇਸ਼ੱਕ ਮੈਂ ਹੌਲੀ-ਹੌਲੀ ਸੰਭਲ ਜਾਊਂਗੀ, ਪਰ ਇੰਨੀ ਜਲਦੀ ਇਹ ਸਭ ਸੰਭਵ ਨਹੀਂ ਸੀ। ਹੁਣ ਘਰ ਦੇ ਕਹਿੰਦੇ ਸੀ ਕਿ ਜਿਹੋ ਜਿਹਾ ਮਿਲ ਗਿਆ ਬਸ ਤੇਰਾ ਵਿਆਹ ਕਰ ਦੇਣਾ, ਕਿਉਂਕਿ ਮੈਂ ਘਰਦਿਆਂ ਨਾਲ ਚੰਗਾ ਨਹੀਂ ਕੀਤਾ ਸੀ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।